ਤੇ ਅਸੀਂ ਮੈਡੀਕਲ ਕੈਂਪ ਲਗਾ ਰਹੇ ਆ ਹੜਾਂ ਦੇ ਵਿੱਚ ਸਾਰਾ ਕੰਮ ਦੇਖ ਰਹੇ ਆ ਸਾਡੇ ਮਤਲਬ ਕਿ ਦਿਨ ਰਾਤ ਦੀ ਡਿਊਟੀ ਆ ਐਗੂਨ ਤੇ ਸੰਡੇ ਦੀ ਵੀ ਛੁੱਟੀ ਨਹੀਂ ਹੁੰਦੀ ਸਰਕਾਰੀ ਛੁੱਟੀ ਕੱਲ ਮੰਡੇ ਸੀ ਕੱਲ ਵੀ ਅਸੀਂ ਡਿਊਟੀ ਤੇ ਸੀਗੇ ਪਰ ਅਸੀਂ ਸਾਰਾ ਕੰਮ ਕਰ ਰਹੇ ਆ ਪਰ ਸਰਕਾਰ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ ਕਿ ਇਹਨਾਂ ਦੀ ਇਹਨਾਂ ਨੇ ਸੈਲਰੀ ਵੀ ਲੈਣੀ ਆ ਸਾਨੂੰ ਸੈਲਰੀ ਤੋਂ ਬੰਨ੍ਹਾ ਰੱਖਿਆ ਗਿਆ ਆ ਇਸ ਕਰਕੇ ਪਲੀਜ਼ ਸਾਡੀ ਸੈਲਰੀ ਜਿਹੜੀ ਉਹ ਪਾਈ ਜਾਵੇ ਉਦੋਂ ਤੱਕ ਨਹੀਂ ਤਾਂ ਅਸੀਂ ਕੰਮ ਬਿਲਕੁਲ ਬੰਦ ਕਰਾਂਗੇ ਡੀਪੀਆਈ ਬੰਦ ਕਰਾਂਗੇ ਸਾਰੇ ਅਸੀਂ ਜਿਹੜੇ ਵੀ ਪ੍ਰੋਗਰਾਮ ਹੈਗੇ ਉਹ ਬੰਦ ਕਰਾਂਗੇ ਆਨਲਾਈਨ ਦਾ ਕੰਮ ਅਸੀਂ ਬਿਲਕੁਲ ਠੱਪ ਕਰ ਦੇਵਾਂਗੇ ਇਸ ਲਈ ਸਾਡੀ ਪਹਿਲਾ ਤਨਖਾਹ ਬਾਰੇ ਸੋਚਿਆ ਜਾ ਜੀ ਤਾਂ ਜਿੱਦਣ ਹੁਣੇ ਸਾਡੇ ਰਿਸਪੈਕਟਡ ਰਾਮ ਸਰ ਨੇ ਦੱਸਿਆ ਹੈਗਾ ਕਿ ਅਸੀਂ ਸਟ੍ਰਾਈਕ ਤੇ ਚਲੇ ਗਏ ਆ ਔਰ ਸਾਨੂੰ ਬਹੁਤ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈਗਾ ਸਾਡੀਆਂ ਕੁੜੀਆਂ ਲਗਾਤਾਰ ਫਲਡ ਡਿਊਟੀ ਦੇ ਵਿੱਚ ਦਿਨ ਰਾਤ ਡਿਊਟੀ ਕਰ ਰਹੀਆਂ ਨੇ ਔਰ ਜਿਹੜਾ ਹੈਗਾ ਕਿ ਮਮਤਾ ਦਿਵਸ ਦਾ ਵੀ ਬਾਈਕਾਟ ਕਰ ਦਿੱਤਾ ਗਿਆ ਹੈ ਇਹਨਾਂ ਚੀਜ਼ਾਂ ਨੂੰ ਕਰਨ ਨੂੰ ਦਿਲ ਤਾਂ ਨਹੀਂ ਕਰਦਾ ਕਿਉਂਕਿ ਪਬਲਿਕ ਸਾਡੇ ਕੋਲ ਹੁਣ ਵੀ ਆ ਕੇ ਸਾਨੂੰ ਕਹਿ ਰਹੀ ਹੈ ਤੇ ਸਾਡਾ ਫਿਰ ਵੀ ਦਿਲ ਕਰਦਾ ਕਿ ਅਸੀਂ ਉਹਨਾਂ ਦਾ ਕੰਮ ਕਰ ਦਈਏ ਪਰ ਇਸ ਵਾਰ ਅਸੀਂ ਕੋਈ ਵੀ ਕੰਮ ਜਿਹੜਾ ਨਹੀਂ ਕਰਾਂਗੇ ਜਦ ਤੱਕ ਸਾਡੀ ਤਨਖਾਹ ਜਿਹੜੀ ਜਾਰੀ ਨਹੀਂ ਹੁੰਦੀ ਹੈਗੀ ਔਰ ਇਹ ਜਿਹੜੀ ਸਟ੍ਰਾਈਕ ਹੈ ਇਹ ਲਗਾਤਾਰ ਉਦੋਂ ਤੱਕ ਜਾਰੀ ਰਹੇਗੀ ਜਦ ਤੱਕ ਸਾਡੀ 2 ਮਹੀਨਿਆਂ ਦੀ ਤਨਖਾਹ ਜਿਹੜੀ ਹੈ ਚੰਗੀ ਤਰ੍ਹਾਂ ਸਾਡੇ ਖਾਤਿਆਂ ਵਿੱਚ ਨਹੀਂ ਆ ਜਾਂਦੀ ਔਰ ਸਾਡੀ ਤਨਖਾਹ ਜਿਹੜੀ ਹੈ ਮਹੀਨੇ ਦੇ 1 ਤਰੀਕ ਤੋਂ ਲੈ ਕੇ 6 ਤਰੀਕ ਦੇ ਵਿੱਚ ਵਿੱਚ ਸਾਡੇ ਅਕਾਊਂਟ ਵਿੱਚ ਆਉਣ ਦਾ ਸਵਾਰਥਨ ਜਿਹੜੀ ਹੈ ਸਰਕਾਰ ਸਾਨੂੰ ਨਹੀਂ ਦਿੰਦੀ ਤਦ ਤੱਕ ਇਹ ਜਿਹੜੀ ਹੜਤਾਲ ਲਗਾਤਾਰ ਚੱਲ ਰਹੀ ਹੈ ਸਰ ਕੀ ਕਾਰਨ ਕਿ ਅੱਜ ਜਿਹੜੀ ਕਿ ਤੁਹਾਡੀ ਯੂਨੀਅਨ ਵੱਲੋਂ ਸਟ੍ਰਾਈਕ ਕੀਤੀ ਜਾ ਰਹੀ ਹੈ ਕੀ ਮੰਗਾਵਾ ਅਰਸਲ ਸਰਕਾਰ ਵੱਲੋਂ ਪਿਛਲੇ 2 ਮਹੀਨਿਆਂ ਦੀਆਂ ਤਨਖਾਹਾਂ ਜੁਲਾਈ ਤੇ ਅਗਸਤ ਦੀਆਂ ਉਹ ਮੁਲਾਜ਼ਮਾਂ ਨੂੰ ਜਾਰੀ ਨਹੀਂ ਕੀਤੀਆਂ ਗਈਆਂ ਬਾਰ-ਬਾਰ ਸਰਕਾਰ ਦੇ ਨਾਲ ਅਸੀਂ ਰਿਕਵੈਸਟ ਲੈਟਰ ਵੀ ਦਿੱਤੀ ਹੈ ਪਰ ਫੇਰ ਵੀ ਸਾਡੀਆਂ ਤਨਖਾਹਾਂ ਅੱਜ ਤੱਕ ਜਾਰੀ ਨਹੀਂ ਹੋਈਆਂ ਇੱਥੇ ਰੋਸ ਵਿੱਚ ਅੱਜ ਸਾਰੇ ਕਪੂਤਲਾ ਦੇ ਕਰਮਚਾਰੀਆਂ ਵੱਲੋਂ ਸਟ੍ਰਾਈਕ ਕੀਤੀ ਗਈ ਕੀ ਕਾਰਨ ਕਿ ਮੰਨਦੇ ਆ ਸਰਕਾਰ ਚਾਹੇ ਅਕਾਲੀ ਦਲ ਤੁਸੀਂ ਚਾਹੇ ਕਾਂਗਰਸ ਦੇ ਸੀ ਇਹ ਜਿਹੜੇ ਕੇਂਦਰ ਸਿਟੀ ਜਿੰਨੇ ਠੇਕੇ ਦੇ ਮੁਲਾਜ਼ਮ ਹੈਗੇ ਸਾਰੇ ਪੱਕੇ ਕੀਤੇ ਜਾਉਗੇ ਪਰ ਕਹ ਲਓ ਕਿ ਵੀ ਵੀ 25-25 ਸਾਲ ਤੁਹਾਨੂੰ ਕਹ ਲਓ ਕਿ ਇਸ ਸਿਸਟਮ ਦੇ ਵਿੱਚ ਹੋਏ ਆ ਗਏ ਆ ਪਰ ਹਾਲ ਤੱਕ ਕੋਈ ਵੀ ਸਰਕਾਰ ਪੱਕੇ ਕਰਨ ਤੇ ਕੋਈ ਗੱਲ ਕਿਉਂ ਨ ਕਰਦੀ ਤੁਹਾਡੇ ਨਾਲ ਇਹ ਸਰਕਾਰਾਂ ਬਸ ਆਪਣੇ ਗੱਲਾਂ ਕਰਦੀਆਂ ਨੇ ਗੱਲਾਂ ਕਰਕੇ ਅੱਗੇ ਜਿਹੜਾ ਹੱਲ ਹੈ ਉਹ ਇਹਨਾਂ ਕੋਲ ਕੋਈ ਨਹੀਂ ਨਿਕਲ ਰਿਹਾ ਜੇ ਅਸੀਂ ਬਾਰ-ਬਾਰ ਇਹਨਾਂ ਨੂੰ ਇਹ ਦੱਸਿਆ ਕਿ ਤੁਹਾਡੀਆਂ ਰੈਗੂਲਰ ਪੋਸਟਾਂ ਜਿਹੜੀਆਂ ਖਾਲੀ ਪਈਆਂ ਨੇ ਤਕਰੀਬਨ 60% ਪੋਸਟਾਂ ਇਹਨਾਂ ਦੀਆਂ ਸਭ ਤੋਂ ਵੀ ਜ਼ਿਆਦਾ ਪਰਸੈਂਟ ਰੈਗੂਲਰ ਪੋਸਟਾਂ ਖਾਲੀ ਪਈਆਂ ਨੇ। ਜ਼ਿਲ੍ਹੇ ਵਿੱਚ ਜੇ ਕੋਈ ਕੰਮ ਚੱਲ ਰਿਹਾ ਹੈ ਤਾਂ ਉਹ ਐਨਐਚਐਮ ਦੇ ਕਰਮਚਾਰੀ ਜਿਹੜੇ ਹੈਗੇ ਉਹ ਚਲਾ ਰਹੇ ਨੇ। ਤੇ ਫੇਰ ਵੀ ਸਰਕਾਰ ਨਾ ਤਾਂ ਰੈਗੂਲਰ ਪੋਸਟਾਂ ਕਰ ਰਹੀ ਹੈ ਨਾ ਇਹਨਾਂ ਨੂੰ ਰੈਗੂਲਰ ਕਰ ਰਹੀ ਹੈ। ਹੈਲਥ ਮਿਨਿਸਟਰ ਦਾ ਬਹੁਤ ਦਾਅਵੇ ਕਰਦਾ ਵਾ ਕਿ ਇਹ ਮਲਾਜਮਾਰੀ ਕੋਈ ਕਮੀ ਨਹੀਂ ਆਂਦਾਂਗੇ ਤਾਂ ਨਾ ਕੋਈ ਕੈਲਕੀ ਲੋਕਰੂ। ਇਹ ਹਰ ਕਿਸ ਤਰ੍ਹਾਂ ਦੀ ਫੈਸਿਲਿਟੀ ਵੀ ਪ੍ਰਦਾਨ ਕਰਨਗੇ ਪਰ ਜਦੋਂ ਮਲਾਜਮਾਂ ਨੂੰ ਪੱਕੇ ਕਰਨ ਦੀ ਗੱਲ ਆਉਂਦੀ ਤਾਂ ਉੱਥੇ ਕਹ ਲੋ ਕਿ ਅਟਿਆਰ ਛੱਡ ਦੇ ਨਜ਼ਰ ਆਂਦੇ ਹੈ ਸਫਤਰਾਂ 'ਚ ਬੈਠ ਕੇ ਗੱਲ ਕਹਿਣੀ ਬਹੁਤ ਸੌਖੀ ਹੈ ਹੁਣ ਜਰਾ ਫੀਲਡ 'ਚ ਨਿਕਲ ਕੇ ਦੇਖੋ ਕਰਮਚਾਰੀ ਤਰਾਹੀ ਤਰਾਹੀ ਮਚੀ ਹੈ ਜਿਨ੍ਹਾਂ ਨੂੰ ਥੋੜੀ ਜਿਹੀ ਤਨਖਾਹਾਂ ਉਹ ਵੀ 2 ਮਹੀਨੇ ਤੋਂ ਨਹੀਂ ਮਿਲੀਆਂ ਆ ਤੀਜਾ ਮਹੀਨਾ ਵੀ ਖਤਮ ਹੋਣ ਚੱਲਿਆ ਹੈ ਤਾਂ ਫੇਰ ਇਹ ਸਿਰਫ ਮੰਤਰੀਆਂ ਦੇ ਫੋਕੇ ਦਾਵੇ ਹੀ ਹੈ ਤਨ ਲੱਗਦਾ ਕਿ ਆਉਣ ਵਾਲੇ ਟਾਈਮ ਤੇ ਮੁਲਾਜ਼ਮ ਭਰ ਕੇ ਕਿਲੋ ਕਿ 2027 ਦੇ ਵਿੱਚ ਇਹ ਸਰਕਾਰ ਨੂੰ ਚੱਲਦਾ ਕਰੂਗੇ ਇਹ ਦੇ ਬਾਰੇ ਤਾਂ ਹੁਣ ਮੁਲਾਜ਼ਮ ਤਾਂ ਸਾਰੇ ਗੁੱਸੇ ਨਾਲ ਭਰੇ ਹੋਏ ਨੇ ਬਾਕੀ ਜਨਤਾ ਦੇਖ ਰਹੀ ਹੈ ਕਿ ਕਿਸ ਤਰ੍ਹਾਂ ਇਹ ਆਪਣੇ ਜਿਹੜੇ ਇਹਨਾਂ ਦੇ ਜਿਹੜੇ ਬੰਦੇ ਐ ਉਹਨਾਂ ਦਾ ਹਾਲ ਕਰ ਰਹੇ ਆ ਤਾਂ ਜਨਤਾ ਦਾ ਕੀ ਕਰਨਗੇ ਜੇ ਜਨਤਾ ਖੁਦ ਡਿਸਾਈਡ ਕਰੇ ਜੇ ਕੱਲ੍ਹ ਤੁਹਾਡੀ ਮੰਗਾਂ ਨਾ ਮੰਨੀ ਤਾਂ ਅਗਲਾ ਸਟੈਪ ਕੀ ਹੋਊਗਾ ਤੁਹਾਡਾ ਸਾਡੀ ਦੇਖੋ ਤਨਖਾਹ ਜਿੰਨੇ ਵੀ ਮੁਲਾਜ਼ਮ ਨੇ ਉਹ ਤਨਖਾਹ ਤੇ ਡਿਪੈਂਡ ਨੇ ਤੁਹਾਡੀ ਹੋਰ ਕੋਈ ਆਮਦਨੀ ਤਾਂ ਹੈ ਨਹੀਂ ਹੈ ਤੋਂ ਇਸ ਕਰਕੇ ਸਾਡੀ ਇਹੀ ਹੈ ਕਿ ਜਦ ਤੱਕ ਸਾਡੀਆਂ ਤਨਖਾਹਾਂ ਜਾਰੀ ਨਹੀਂ ਹੁੰਦੀਆਂ ਇਹ ਧਰਨਾ ਪ੍ਰਦਰਸ਼ਨ ਸਟ੍ਰਾਈਕ ਇਦਾਂ ਹੀ ਜਾਰੀ ਰਹੇਗੀ